ਦੇਖੋ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਨਸ਼ੇ ਦੀ ਬਿਮਾਰੀ ਤੋਂ ਗਰਸੀ ਔਰ ਇਸ ਸੰਬੰਧੀ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਬੜੇ ਫਿਕਰਮੰਦ ਸੀ ਔਰ ਮੈਂ ਸਮਝਦਾ ਕਿ ਇਹ ਫਿਕਰਮੰਦੀ ਜਾਇਜ਼ ਹੈ ਕਿਉਂਕਿ ਇਹ ਕਿਸੇ ਇੱਕ ਦਾ ਕੰਸਰਨ ਨਹੀਂ ਆਪਣੇ ਸਾਰਿਆਂ ਦਾ ਹੀ ਸਾਰੇ ਜਿੰਨੇ ਤੁਸੀਂ ਮੀਡੀਆ ਦੇ ਸਾਥੀਓ ਔਰ ਸਾਡੇ ਕੈਬਨਿਟ ਦੇ ਕੁਲੀਕ ਅਜ ਪਹੁੰਚੇ ਨੇ ਸਾਰੇ ਪੁਲਿਸ ਆਫੀਸਰ ਸਾਹਿਬਾਨ ਪਹੁੰਚੇ ਨੇ ਔਰ ਇਹ ਫਿਕਰਮੰਦੀ ਜਾਇਜ਼ ਹੈ ਕਿਉਂਕਿ ਇਹ ਨਸ਼ਿਆਂ ਦਾ ਕਾਲਾ ਦੌਰ ਹੈ ਜਿਹੜਾ ਇਹ ਪੰਜਾਬ ਦੀ ਜਵਾਨੀ ਨੂੰ ਗਰ ਕਰਦਾ ਜਾ ਰਿਹਾ ਹੈ ਸੋ ਇਸੇ ਮੁਹਿਮ ਦੇ ਤਹਿਤ ਪਿਛਲੇ ਲੰਬੇ ਸਮੇਂ ਤੋਂ 3 ਸਾਲਾਂ ਤੋਂ ਪੰਜਾਬ ਸਰਕਾਰ ਭਗਵੰਤ ਸਿੰਘ ਦੀ ਅਗਵਾਈ ਦੇ ਵਿੱਚ ਪੰਜਾਬ ਪੁਲਿਸ ਬੜੀ ਮੁਸਤੈਦੀ ਦੇ ਨਾਲ ਨਸ਼ਿਆਂ ਨੂੰ ਕੰਟਰੋਲ ਕਰਨ ਦੇ ਵਿੱਚ ਲੱਗੀ ਹੋਈ ਸੀ ਔਰ ਮੈਂ ਸਮਝਦਾ ਕਿ ਹੁਣ ਅਖੀਰਲਾ ਸਮਾਂ ਆ ਚੁੱਕਿਆ ਸੀਗਾ ਕਿ ਅਖੀਰਲਾ ਹੱਲਾ ਅਖੀਰਲਾ ਲਾਸਟ ਦੇ ਚੈਫਟ ਹੈ ਜਿਹੜਾ ਉਹ ਕਰਨ ਦਾ ਕਿ ਤਾਂ ਕਿ ਨਸ਼ੇ ਨੇ ਜਿਹੜੇ ਉਹ ਪੰਜਾਬ ਦੀ ਪਵਿੱਤਰ ਧਰਤੀ ਤੋਂ ਖਤਮ ਕੀਤੇ ਜਾ ਸਕਣ ਇਸੇ ਦੇ ਤਹਿਤ 1 ਮਾਰਚ ਤੋਂ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਔਰ ਸਾਰੇ ਨੇ ਹੀ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਨਸ਼ਿਆਂ ਨੂੰ ਖਤਮ ਕਰਨ ਦੀ ਜਿਹਦੇ ਤਹਿਤ ਬਹੁਤ ਵੱਡੇ ਪੱਧਰ ਦੇ ਉੱਪਰ ਕਾਮਯਾਬੀਆਂ ਨੇ ਜਿਹੜੀਆਂ ਮਿਲ ਰਹੀਆਂ ਨੇ ਪਰ ਇੱਕ ਬਹੁਤ ਵੱਡਾ ਚੈਲੰਜ ਜੋ ਪੰਜਾਬ ਸਰਕਾਰ ਔਰ ਖਾਸ ਤੌਰ ਤੇ ਪੰਜਾਬ ਪੁਲਿਸ ਖਾਸ ਤੌਰ ਤੇ ਜਿਹੜੇ ਜਿਹੜੇ ਬਾਰਡਰ ਡਿਸਟ੍ਰਿਕਟਸ ਨੇ ਇੰਟਰਨੈਸ਼ਨਲ ਬਾਰਡਰ ਦੇ ਨਾਲ ਲੱਗਦੇ ਨੇ ਅੱਜ ਆਪਾਂ ਬਿਲਕੁਲ ਜੋ ਪਾਕਿਸਤਾਨ ਦਾ ਬਾਰਡਰ ਹੈ ਉਹਦੇ ਨਾਲ ਖੜੇ ਆ ਇੱਥੇ ਬਹੁਤ ਵੱਡੀ ਪ੍ਰੋਬਲਮ ਸੀ ਕਿਉਂਕਿ ਜੋ ਪਾਕਿਸਤਾਨ ਦੇ ਵਿੱਚ ਬੈਠੇ ਸਮਗਲਰਸ ਨੇ ਉਹ ਟੈਕਨੋਲੋਜੀ ਦੇ ਜ਼ਰੀਏ ਡਰੋਨਸ ਦੇ ਜ਼ਰੀਏ ਡਰੱਗਸ ਔਰ ਵੈਪਨਸ ਉਹ ਸਪਲਾਈ ਕਰ ਰਹੇ ਸੀਗੇ ਜਿਹੜੇ ਕਿ ਜਿਹੜੇ ਕਿ ਕਿਸੇ ਦੇ ਲਈ ਵੀ ਨਕੜਾਈ ਦੇ ਨਾਲ ਆਈਡੈਂਟੀਫਾਈ ਕਰਨਾ ਤੇ ਉਹਨੂੰ ਹੈਂਡਲ ਕਰਨਾ ਉਹ ਅਸੰਭਵ ਸੀਗਾ ਚਾਹੇ ਪ੍ਰਾਇਮਰੀਲੀ ਤੌਰ ਦੇ ਉੱਪਰ ਬਾਰਡਰ ਦੇ ਉੱਪਰ ਜ਼ਿੰਮੇਵਾਰੀ ਹੈ ਜਿਹੜੀ ਉਹ ਬੀਐਸਐਫ ਦੀ ਹੈ ਪਰ ਪੰਜਾਬ ਸਰਕਾਰ ਇਸ ਨੂੰ ਆਪ ਦੀ ਜ਼ਿੰਮੇਵਾਰੀ ਸਮਝਦੇ ਹੋਏ ਪੰਜਾਬ ਪੁਲਿਸ ਨੇ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਲਿਆ ਹੈ ਜਿਸ ਦੇ ਤਹਿਤ ਐਂਟੀ ਡਰੋਨ ਟੈਕਨੋਲੋਜੀ ਪੰਜਾਬ ਸਰਕਾਰ ਐਕਵਾਇਰ ਕਰਨ ਜਾ ਰਹੀ ਹੈ ਇਹਦੇ ਲਈ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਦੌਰ ਪੰਜਾਬ ਸਰਕਾਰ ਨੇ ਟਰਾਇਲਸ ਲਏ ਕਈ ਕੰਪਨੀਆਂ ਆਈਆਂ ਤੇ ਅੱਜ ਇੱਥੇ ਤਰਨ ਤਾਰਨ ਦੇ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਉੱਪਰ ਮੈਂ ਮੇਰੇ ਸਾਥੀ ਲਾਲਜੀਤ ਭੁੱਲਰ ਜੀ ਤੁਨ ਸਾਹਿਬ ਐਮ ਐਲ ਐ ਸਭਨ ਸਾਰੀ ਸਾਰੀ ਪੁਲਿਸ ਦੇ ਆਲਾ ਅਫਸਰ ਸਹਿਬਾਨ ਉਹ ਸਾਰੇ ਪਹੁੰਚੇ ਨੇ ਤਾਂ ਕਿ ਜੋ ਟ੍ਰਾਇਲਸ ਨੇ ਉਹ ਗਰਾਉਂਡ ਜ਼ੀਰੋ ਤੇ ਲੈ ਜਾ ਸਕਣ ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜੋ ਇਹ ਗੋਰਖ ਧੰਦਾ ਪਿਛਲੇ ਲੰਬੇ ਸਮੇਂ ਤੋਂ ਪਾਕਿਸਤਾਨ ਦੇ ਵਿੱਚ ਬੈਠੇ ਹੋਏ ਸਮੱਗਲਰਜ਼ ਆਈਐਸਆਈ ਚਲਾ ਰਹੇ ਸੀਗੇ ਇਹਨੂੰ ਬੜੀ ਜਲਦੀ ਹੀ ਨੱਥ ਪੈਣ ਜਾ ਰਹੀ ਹੈ ਕਿਉਂਕਿ ਪੰਜਾਬ ਸਰਕਾਰ ਇਹੋ ਜੀ ਐਂਟੀ ਡਰੋਨ ਟੈਕਨੋਲੋਜੀ ਐਕਵਾਇਰ ਕਰਨ ਵਾਲੀ ਮੁਲਕ ਦੀ ਪਹਿਲੀ ਪਹਿਲੀ ਸਰਕਾਰ ਬਣਨ ਜਾ ਰਹੀ ਹੈ ਪਹਿਲਾ ਰਾਜ ਬਣਨ ਜਾ ਰਿਹਾ ਹੈ ਜਿਹਦੇ ਤਹਿਤ ਜੋ ਡਰੋਨਸ ਵੈਪਨਸ ਔਰ ਡਰੱਗਸ ਲੈ ਕੇ ਆਉਂਦੇ ਨੇ ਉਹਨਾਂ ਨੂੰ ਡਿਟੈਕਟ ਕਰਨਾ ਉਹਨਾਂ ਦੀ ਫ੍ਰੀਕੁਐਂਸੀ ਨੂੰ ਡਿਟੈਕਟ ਕਰਨਾ ਔਰ ਫਿਰ ਉਹਨਾਂ ਨੂੰ ਜੈਮ ਕਰਨ ਦਾ ਤੇ ਉਹਨਾਂ ਨੂੰ ਨਿਊਟਰਲਾਈਜ਼ ਕਰਨ ਦਾ ਕਿ ਉਹਨਾਂ ਨੂੰ ਕਿਵੇਂ ਖਤਮ ਕੀਤਾ ਜਾਵੇ ਉਹਦੀ ਸਾਰੀ ਟੈਕਨੋਲੋਜੀ ਦਾ ਅੱਜ ਜੋ ਹੈ ਅਸੀਂ ਟ੍ਰਾਇਲਸ ਨੇ ਜਿਹੜੇ ਉਹ ਦੇਖੇ ਨੇ ਔਰ ਮੈਂ ਸਮਝਦਾ ਕਿ ਇਹਦੇ ਨਾਲ ਬੜੀ ਜਲਦੀ ਹੀ ਇਕੱਲੇ ਪੰਜਾਬ ਨੂੰ ਹੀ ਨਹੀਂ ਜੋ ਇੰਟਰਨੈਸ਼ਨਲ ਬਾਰਡਰ ਤੇ ਹੋਣ ਕਰਕੇ ਜੋ ਇੱਕ ਪੰਜਾਬ ਨੂੰ ਰੂਟ ਬਣਾਇਆ ਹੋਇਆ ਹੈ ਦੇਸ਼ ਦੇ ਦੁਸ਼ਮਣਾਂ ਨੇ ਪਾਕਿਸਤਾਨ ਦੇ ਵਿੱਚ ਬੈਠੇ ਜਿਹੜੇ ਸਮੱਗਲਰਸ ਨੇ ਉਹਨਾਂ ਨੇ ਉਸ ਰੂਟ ਦੇ ਉੱਪਰ ਵੀ ਠੱਲ ਪੈ ਜੂਗੀ ਕਿਉਂਕਿ ਇੱਕ ਸੈਕੰਡ ਲਾਈਨ ਆਫ ਡਿਫੈਂਸ ਹੈ ਜਿਹੜੀ ਉਹ ਪੰਜਾਬ ਪੁਲਿਸ ਬੜੀ ਮਸਤੈਦੀ ਦੇ ਨਾਲ ਕਰਨ ਜਾ ਰਹੀ ਹੈ ਮੈਂ ਸਮਝਦਾ ਕਿ ਇਹ ਇੱਕ ਸਾਡਾ ਸਾਡੀ ਪਾਰਟੀ ਦਾ ਸਾਡੀ ਸਰਕਾਰ ਦਾ ਸਾਡੇ ਨੈਸ਼ਨਲ ਕੰਵਿਨਰ ਸ਼੍ਰੀ ਅਰਵਿੰਦ ਕੇਜਰੀਵਾਲ ਦਾ ਸਾਹਿਬ ਦਾ ਮਾਨ ਸਾਹਿਬ ਦਾ ਸਾਡਾ ਸਾਰਿਆਂ ਦਾ ਹੀ ਇੱਕ ਡ੍ਰੀਮ ਪ੍ਰੋਜੈਕਟ ਸੀ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ ਤੇ ਉਹਦੇ ਨਾਲ ਇਸ ਇਨੀਸ਼ੀਏਟਿਵ ਦੇ ਨਾਲ ਉਹਦੇ ਉੱਪਰ ਬੜੀ ਜਲਦੀ ਹੀ ਬੂਰ ਪੈਣ ਜਾ ਰਿਹਾ ਹੈ ਸੋ ਮੈਂ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਸਾਰੇ ਪੰਜਾਬ ਦੇ 3 ਕਰੋੜ ਪੰਜਾਬੀਆਂ ਨੂੰ মিডিਆ ਨੂੰ ਮੈਂ ਇਸ ਗੱਲ ਦੀ ਖੁਸ਼ਖਬਰੀ ਔਰ ਵਧਾਈ ਦੇਣੀ ਚਾਹੂਗਾ ਕਿ ਬੜੀ ਜਲਦੀ ਹੀ ਇਹ ਠੱਲ ਪੈਣ ਜਾ ਰਹੀ ਹੈ ਜੋ ਨਸ਼ਿਆਂ ਦਾ ਕਾਰੋਬਾਰ ਲੰਬੇ ਸਮੇਂ ਤੋਂ ਚੱਲ ਰਿਹਾ ਹੈ